ਕਿਸਾਨਾਂ ਦੀ ਤਾਂ ਜਾਨ ਤੇ ਬਣੀ ਹੈ, ਪਰ ਆਪ ਵਾਲੇ ਰਾਜਨੀਤੀ ਚਮਕਾਉਣ ਤੇ ਲੱਗੇ ਹੋਏ ਨੇ। ਖਾਸ ਤੌਰ ਤੇ ਭਗਵੰਤ ਮਾਨ, ਜੋ ਕਿਸਾਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਆਪ ਫਰਜ਼ੀ ਹੀਰੋ ਬਣਨਾ ਚਾਹੁੰਦਾ ਹੈ। ਭੰਡਪੁਣੇ ਵਿੱਚ ਮਸ਼ਹੂਰ ਭਗਵੰਤ ਮਾਨ ਨੇ ਸ਼ਹੀਦ ਭਗਤ ਸਿੰਘ ਦੀ ਕਸਮ ਖਾ ਕੇ ਕਿਹਾ ਸੀ ਕਿ ਮੈਂ ਸੇਵਾ ਕਰਾਂਗਾ ਪਰ ਰਾਜਨੀਤੀ ਨਹੀਂ, ਤੇ ਆਪ ਪਵਿੱਤਰ ਸੰਸਦ ਵਿੱਚ ਦਾਰੂ ਪੀ ਕੇ ਆਉਂਦਾ ਰਿਹਾ।
ਸਰ, ਸਰ, ਮਤਲਬ ਮਾਨਯਵਰ, ਮਾਨਯਵਰ, ਮਤਲਬ
जोर से मत बोलो, धारा थ्री पी डी भी लग जाएगी।
ਨਹੀਂ ਸਰ।
ਕਹਿੰਦਾ ਕੈਪਟਨ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਹੱਕ ਵਿੱਚ ਮੁੱਖ ਮੰਤਰੀਆਂ ਦੀ ਮੀਟਿੰਗ 'ਚ ਹਾਮੀ ਭਰੀ ਸੀ, ਜਦਕਿ ਕੈਪਟਨ ਤਾਂ ਪਹਿਲੇ ਦਿਨ ਤੋਂ ਹੀ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਆਪਣੇ ਸਟੈਂਡ ਤੇ ਕਾਇਮ ਹੈ। ਕੈਪਟਨ ਤਾਂ ਪ੍ਰਧਾਨ ਮੰਤਰੀ ਤੱਕ ਨੂੰ ਚਿੱਠੀਆਂ ਲਿਖ ਚੁੱਕਾ ਹੈ ਤੇ ਪੰਜਾਬ ਦੇ ਕਿਸਾਨਾਂ ਦਾ ਦਰਦ ਦਿੱਲੀ ਤੱਕ ਪਹੁੰਚਾ ਚੁੱਕਿਆ ਹੈ ਕਿ ਇਹ ਕਿਸਾਨ ਮਾਰੂ ਕਾਨੂੰਨ ਤਾਂ ਕਿਸਾਨਾਂ ਦੀ ਮੌਤ ਦੇ ਵਾਰੰਟ।
ਅਸੀਂ ਸੈਂਟਰ ਦੀ ਗਵਰਨਮੈਂਟ ਨੂੰ ਚਿੱਠੀ ਭੇਜੀ ਹੈ ਕਿ ਅਸੀਂ ਬਿਲਕੁਲ ਇਹਦੇ ਨਾਲ ਸਹਿਮਤ ਨਹੀਂ ਔਰ ਗਵਰਨਮੈਂਟ ਆਫ ਇੰਡੀਆ ਨੂੰ ਇਹ ਕਦਮ ਬੰਦ ਕਰਨਾ ਪਊਗਾ।
ਕੈਪਟਨ ਨੇ ਤਾਂ ਵਿਧਾਨ ਸਭਾ ਤੱਕ ਸੱਦ ਲਈ ਸੀ, ਜਦਕਿ ਤੇਰਾ ਦਿੱਲੀ ਵਾਲਾ ਚਾਚਾ ਕੇਜਰੀਵਾਲ ਤਾਂ ਜਮਾਂ ਹੀ ਚੁੱਪ ਬੈਠਾ ਹੈ ਭਗਵੰਤ ਮਾਨਾ। ਓਏ ਪਤੰਦਰਾ, ਜੰਮ ਕੇ ਰਾਜਨੀਤੀ ਕਰ, ਪਰ ਅੰਨਦਾਤਾ ਨੂੰ ਝੂਠ ਦੇ ਪੁਲਿੰਦਿਆਂ ਹੇਠਾਂ ਨਾ ਦੱਬ। ਕਿਸਾਨਾਂ ਨੂੰ ਗਲਤ ਗੱਲਾਂ ਨਾਲ ਭੜਕਾ ਕੇ ਕਿਉਂ ਕਿਸਾਨਾਂ ਦੇ ਅੰਦੋਲਨ ਨੂੰ ਹੌਲਾ ਕਰਨ ਤੇ ਲੱਗਿਆ ਹੋਇਆ?